ਸਾਡੇ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਪੈਨਸ਼ਨ ਦੀ ਕੀ ਅਪਡੇਟ ਹੈ ਦਸੰਬਰ ਮਹੀਨੇ ਦੇ ਪੈਨਸ਼ਨ ਦੀ, ਤੇ ਅੱਜ ਦੀ ਜੋ ਵੀ ਅਪਡੇਟਸ ਨੇ ਉਹ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਸਾਂਝੀ ਕੀਤੀ ਜਾਵੇਗੀ। ਉਸ ਤੋਂ ਪਹਿਲਾਂ ਇੱਕ ਵੱਡੀ ਅਪਡੇਟ ਜੋ ਕਿ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਪੰਜਾਬ ਵਿੱਚ ਜਨਵਰੀ ਮਹੀਨੇ ਤੋਂ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਜੋ ਸ਼ੁਰੂ ਕੀਤੀ ਜਾਵੇਗੀ। ਮੁੱਖ ਮੰਤਰੀ ਭਗਵੰਤ ਮਾਨ ਨੇ ਵੀਰਵਾਰ ਨੂੰ ਇਸ ਯੋਜਨਾ ਦਾ ਸ਼ੁਰੂ ਕਰਨ ਦੀ ਜਿਹੜੀ ਹੈ ਮਨਜ਼ੂਰੀ ਦਿੱਤੀ ਹੈ। 10 ਲੱਖ ਦਾ ਮੁਫਤ ਇਲਾਜ, ਇਸ ਯੋਜਨਾ ਦੇ ਤਹਿਤ ਰਾਜ ਦੇ ਹਰ ਪਰਿਵਾਰ ਨੂੰ 10 ਲੱਖ ਰੁਪਏ ਦਾ ਮੁਫਤ ਅਤੇ ਕੈਸ਼ਲੈਸ ਇਲਾਜ ਮਿਲੇਗਾ। ਕੋਈ ਆਮਦਨ ਸੀਮਾ ਨਹੀਂ। ਇਸ ਯੋਜਨਾ ਵਿੱਚ ਕੋਈ ਆਮਦਨ ਸੀਮਾ ਨਹੀਂ ਹੈ। ਸਰਕਾਰੀ ਕਰਮਚਾਰੀ, ਪੈਨਸ਼ਨਰ ਅਤੇ ਆਮ ਨਾਗਰਿਕ ਇਸ ਸਭ ਦਾ ਲਾਭ ਲੈ ਸਕਦੇ ਨੇ। ਕੈਸ਼ਲੈਸ ਤੇ ਪੇਪਰਲੈਸ ਹੋਏਗੀ ਇਹ ਸਕੀਮ। ਇਲਾਜ ਪੂਰੀ ਤਰ੍ਹਾਂ ਕੈਸ਼ਲੈਸ ਤੇ ਪੇਪਰਲੈਸ ਹੋਏਗਾ, ਤਾਂ ਜੋ ਕਿਸੇ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਵਿਆਪਕ ਖਰਚੇ, ਇਸ ਵਿੱਚ ਗੰਭੀਰ ਬਿਮਾਰੀਆਂ, ਆਪਰੇਸ਼ਨ, ICU, test ਅਤੇ ਦਵਾਈਆਂ ਦੇ ਖਰਚੇ ਸ਼ਾਮਿਲ ਨੇ। ਇਲਾਜ ਤੋਂ ਪਹਿਲਾਂ ਬਾਅਦ ਦਾ ਖਰਚਾ ਵੀ ਇਸ ਯੋਜਨਾ ਵਿੱਚ ਸ਼ਾਮਿਲ ਕੀਤਾ ਜਾਵੇਗਾ। ਸੋ ਇਹ ਸਾਰੀਆਂ ਜਿਹੜੀਆਂ ਗੱਲਬਾਤਾਂ ਨੇ, ਮਹਿੰਗੇ ਇਲਾਜ ਤੋਂ ਰਾਹਤ ਮਿਲੇਗੀ ਪਰਿਵਾਰਾਂ ਨੂੰ। 10 ਲੱਖ ਤੱਕ ਦਾ ਇਲਾਜ ਤੁਸੀਂ ਲੈ ਸਕਦੇ ਆ, ਕਿਸੇ ਕਾਰਡ ਦੀ ਇਹਦੇ ਵਿੱਚ ਲੋੜ ਨਹੀਂ ਹੋਏਗੀ। ਹਰ ਬਿਮਾਰੀ ਜਿਹੜੀ ਆ ਸਰਕਾਰੀ ਅਤੇ ਸੂਚੀਬੱਧ ਨਿੱਜੀ ਹਸਪਤਾਲਾਂ ਵਿੱਚ ਹਰ ਤਰ੍ਹਾਂ ਦੀ ਬਿਮਾਰੀ ਦਾ ਇਲਾਜ ਇਹਦੇ ਵਿੱਚ ਸੰਭਵ ਹੋਏਗਾ। ਕੈਸ਼ਲੈਸ ਸੁਵਿਧਾ ਹੋਏਗੀ, ਮਰੀਜ਼ ਨੂੰ ਕੋਈ ਰੁਪਈਆ ਜਮ੍ਹਾਂ ਕਰਾਉਣ ਦੀ ਲੋੜ ਨਹੀਂ ਹੋਏਗੀ। ਹਸਪਤਾਲ ਸਿੱਧਾ ਸਰਕਾਰ ਨੂੰ ਕਲੇਮ ਪਾਵੇਗਾ ਅਤੇ ਮਹਿੰਗੇ ਇਲਾਜ ਤੋਂ ਰਾਹਤ, ਸਿਹਤ ਸੇਵਾਵਾਂ ਤੱਕ ਜਿਹੜੀ ਆ ਪਹੁੰਚ ਇਹ ਸਕੀਮ ਜਿਹੜੀ ਆ ਕਰਵਾਵੇਗੀ ਆਮ ਲੋਕਾਂ ਨੂੰ, ਅਤੇ ਇਹ ਇੱਕ ਵੱਡੀ ਰਾਹਤ ਪੰਜਾਬ ਸਰਕਾਰ ਲੈ ਕੇ ਆਈ ਹੈ ਅਤੇ ਜਨਵਰੀ ਮਹੀਨੇ ਤੋਂ ਇਹ ਸਕੀਮ ਹੈ ਜਿਹੜੀ ਸ਼ੁਰੂ ਹੋਣ ਜਾ ਰਹੀ ਹੈ। ਜੇਕਰ ਆਪਾਂ ਗੱਲ ਕਰੀਏ ਜੀ ਪੈਨਸ਼ਨ ਦੀ, ਅੱਜ ਤਰੀਕ 25 ਦਸੰਬਰ 2025 ਵੀਰਵਾਰ ਸ਼ਾਮ ਦੇ 8 ਵਜੇ ਤੱਕ ਫਿਲਹਾਲ ਕਿਸੇ ਜ਼ਿਲ੍ਹੇ ਦੇ ਵਿੱਚ ਅੱਜ ਪੈਨਸ਼ਨ ਜਾਰੀ ਨਹੀਂ ਹੋਈ ਹੈ। ਕਿਸੇ ਨਵੇਂ ਜ਼ਿਲ੍ਹੇ ਦੇ ਵਿੱਚ ਨਾ ਅੱਜ ਬਿੱਲ ਪਾਸ ਹੋਣ ਦੀ ਕੋਈ ਸੂਚਨਾ ਹੈ। ਸਰਕਾਰੀ ਛੁੱਟੀ ਸੀ, ਸਭ ਨੂੰ ਪਤਾ ਹੈ, ਅਤੇ ਅੱਜ ਨਾ ਤਾਂ ਬੈਂਕ ਖੁੱਲ੍ਹੇ ਸੀ, ਨਾ DSS ਦਫ਼ਤਰ ਖੁੱਲ੍ਹੇ ਸਨ। ਇਸ ਲਈ ਅੱਜ ਪੈਨਸ਼ਨ ਜਾਰੀ ਹੋਣ ਦੀ ਕੋਈ ਬਹੁਤੀ ਜਿਹੜੀ ਆ ਸੰਭਾਵਨਾ ਵੀ ਨਹੀਂ ਸੀ। ਸੋ ਸਾਰੇ ਜਿਹੜੇ ਪੈਨਸ਼ਨਰ ਸਾਡੇ ਨਾਲ ਜੁੜੇ ਨੇ, ਉਹਨਾਂ ਨੂੰ ਅਸੀਂ ਇਹ ਦੱਸਣਾ ਚਾਹਾਂਗੇ ਕਿ ਫਿਲਹਾਲ ਅੱਜ ਦੀ ਤਰੀਕ ਤੱਕ ਨਾ ਪੈਨਸ਼ਨ ਕਿਤੇ ਜਾਰੀ ਹੋਈ ਹੈ ਕਿਸੇ ਨਵੇਂ ਜ਼ਿਲ੍ਹੇ ਦੇ ਵਿੱਚ, ਨਾ ਕਿਸੇ ਨਵੇਂ ਜ਼ਿਲ੍ਹੇ ਦੇ ਵਿੱਚ ਬਿੱਲ ਪਾਸ ਹੋਏ ਨੇ। ਪਠਾਨਕੋਟ ਜ਼ਿਲ੍ਹੇ ਦੇ ਲਾਭਪਾਤਰੀ ਆਪਣੇ ਖਾਤੇ ਚੈੱਕ ਕਰ ਸਕਦੇ ਨੇ, 1500 ਰੁਪਈਆ ਉੱਥੇ ਜਾਰੀ ਹੋ ਚੁੱਕਾ ਹੈ ਕੱਲ੍ਹ ਦੀ ਤਰੀਕ ਦੇ ਵਿੱਚ, ਅਸੀਂ ਤੁਹਾਨੂੰ ਸਵੇਰੇ ਦੱਸ ਚੁੱਕੇ ਹਾਂ। ਸਾਨੂੰ ਕਈ ਭੈਣ ਭਰਾ ਮੈਸੇਜ ਕਰ ਰਹੇ ਨੇ, ਕੁਝ ਮੈਸੇਜ ਸਾਨੂੰ ਆਏ ਨੇ ਜਿਹੜੇ ਕਿ ਅਸੀਂ ਕੀ ਕਹੀਏ ਹੁਣ ਕਿ ਬਾਕੀ ਕਿਸੇ ਤੋਂ ਕੋਈ ਅਪਡੇਟ ਲੈ ਕੇ ਜਾਂ ਫਿਰ ਕਿਤੇ ਸੂਚਨਾ ਤੋਂ ਲੈ ਕੇ ਸਾਨੂੰ ਕਹਿ ਰਹੇ ਨੇ ਕਿ ਪੈਨਸ਼ਨਾਂ ਇੱਥੇ ਜਾਰੀ ਹੋ ਗਈਆਂ ਜੀ, ਪੈਨਸ਼ਨਾਂ ਇੱਥੇ ਜਾਰੀ ਹੋ ਗਈਆਂ, ਪੈਨਸ਼ਨਾਂ ਲੁਧਿਆਣੇ ਜਾਰੀ ਹੋ ਗਈਆਂ, ਪਟਿਆਲੇ ਜਾਰੀ ਹੋ ਗਈਆਂ, ਸੰਗਰੂਰ ਜਾਰੀ ਹੋ ਗਈਆਂ। ਸਿੱਧੇ ਤੌਰ 'ਤੇ ਅਸੀਂ ਉਹਨਾਂ ਨੂੰ ਅਸੀਂ ਇਹ ਸਪਸ਼ਟ ਕਰਨਾ ਚਾਹੁੰਦੇ ਹਾਂ ਕਿ ਅਸੀਂ ਕੋਈ ਵਿਊ ਲੈਣ ਦੇ ਚੱਕਰ 'ਚ ਜਾਂ ਫਿਰ ਅਸੀਂ ਕੋਈ ਝੂਠੀ ਖਬਰ ਤੁਹਾਨੂੰ ਨਹੀਂ ਦੱਸ ਸਕਦੇ। ਸਾਡਾ ਕੰਮ, ਸਾਡਾ ਜੋ ਵਿਸ਼ਵਾਸ ਬਣਿਆ ਹੋਇਆ ਤੁਹਾਡੇ 'ਤੇ, ਅਸੀਂ ਉਹ ਵਿਸ਼ਵਾਸ ਜਿਹੜਾ ਹੈ ਟੁੱਟਣਾ ਨਹੀਂ ਦੇਣਾ ਚਾਹੁੰਦੇ। ਸਾਨੂੰ ਜੋ ਅਪਡੇਟ ਮਿਲਣਗੀਆਂ, ਉਹ ਸਹੀ ਅਤੇ ਦਰੁਸਤ ਅਪਡੇਟ ਤੁਹਾਨੂੰ ਪਹੁੰਚਾਉਣਾ ਸਾਡਾ ਕੰਮ ਹੈ। ਪੈਨਸ਼ਨ ਨਹੀਂ ਜਾਰੀ ਹੋਈ ਤਾਂ ਨਹੀਂ ਜਾਰੀ ਹੋਈ, ਇਹਦੇ ਵਿੱਚ ਜੋ ਕਾਰਨ ਨੇ ਉਹ ਵੀ ਅਸੀਂ ਤੁਹਾਨੂੰ ਦੱਸ ਚੁੱਕੇ ਹਾਂ। ਜਿਹੜੇ ਜ਼ਿਲ੍ਹਿਆਂ ਦੇ ਵਿੱਚ ਬਿੱਲ ਪਾਸ ਹੋਏ ਨੇ, ਉਹ ਲਿਸਟ ਵੀ ਅਸੀਂ ਤੁਹਾਨੂੰ ਦੇ ਚੁੱਕੇ ਹਾਂ। ਦੋ ਤਿੰਨ ਜ਼ਿਲ੍ਹੇ ਸੀ, ਉਹਨਾਂ 'ਚੋਂ ਦੋ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਜਿਹੜੀਆਂ ਨੇ ਪੈ ਚੁੱਕੀਆਂ ਨੇ, ਫਾਜ਼ਿਲਕਾ ਅਤੇ ਪਠਾਨਕੋਟ। ਇਸ ਤੋਂ ਇਲਾਵਾ ਜਿਹੜੇ ਦੋ ਚਾਰ ਜ਼ਿਲ੍ਹਿਆਂ ਦੇ ਵਿੱਚ ਬਿੱਲ ਪਾਸ ਹੋਏ ਵੀ ਨੇ, ਹੁਸ਼ਿਆਰਪੁਰ, ਨਵਾਂਸ਼ਹਿਰ, ਮੋਹਾਲੀ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਪਿੱਛੋਂ ਹਾਲੇ ਫੰਡ ਨਹੀਂ ਜਾਰੀ ਹੋਏ, ਜਿਹਦੇ ਕਰਕੇ ਪੈਨਸ਼ਨ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਰੁਕੀ ਹੋਈ ਹੈ। ਸੋ ਇਹ ਸਿੱਧੇ ਤੌਰ 'ਤੇ ਅਰਥ ਕੀ ਨੇ, ਪਿੱਛੋਂ ਕਾਰਨ ਕੀ ਨੇ, ਪੈਨਸ਼ਨ ਫੰਡ ਕਿਉਂ ਨਹੀਂ ਆ ਰਹੇ, ਇਹਦੇ ਬਾਰੇ ਕੋਈ ਅਪਡੇਟ ਕੋਈ ਦੱਸ ਨਹੀਂ ਸਕਦਾ। ਇਸ ਲਈ ਸਿੱਧੇ ਤੌਰ 'ਤੇ ਅਰਥ ਹੈ ਕਿ ਅੱਜ ਦੀ ਤਰੀਕ ਤੱਕ ਫਿਲਹਾਲ ਪੈਨਸ਼ਨ ਕਿਸੇ ਜ਼ਿਲ੍ਹੇ ਦੇ ਵਿੱਚ, ਨਵੇਂ ਜ਼ਿਲ੍ਹੇ ਦੇ ਵਿੱਚ ਜਾਰੀ ਨਹੀਂ ਹੋਈ ਹੈ। ਸਾਨੂੰ ਜੋ ਅਪਡੇਟ ਸੂਚਨਾਵਾਂ ਮਿਲਣਗੀਆਂ, ਅਸੀਂ ਤੁਹਾਡੇ ਨਾਲ ਜਿਹੜੀ ਹੈ ਲਾਈਵ ਆ ਕੇ ਸਾਂਝੀ ਕਰਾਂਗੇ, ਸਹੀ ਅਤੇ ਦਰੁਸਤ ਜਾਣਕਾਰੀ ਤੁਹਾਨੂੰ ਉਪਲਬਧ ਕਰਾਵਾਂਗੇ। ਸੋ ਚੈਨਲ ਦੇ ਨਾਲ ਜੁੜੇ ਰਹਿਣਾ ਜੀ, ਧੰਨਵਾਦ। ਜਾਂਦੇ ਜਾਂਦੇ ਵੀ ਦੱਸ ਦਈਏ ਕਿ 2500 ਪੈਨਸ਼ਨ ਦੀ ਫਿਲਹਾਲ ਅੱਜ ਦੀ ਤਰੀਕ ਤੱਕ ਕੋਈ ਅਪਡੇਟ ਨਹੀਂ ਆ, 1500 ਰੁਪਈਆ ਪੈਨਸ਼ਨਾਂ ਜਾਰੀ ਹੋਣਗੀਆਂ। ਧੰਨਵਾਦ।